ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਟੌਹਰ ਕੌਰ ਦੇ ਵਲੋਗ ਯਾਤਰਾ ਸ੍ਰੀ ਹਜ਼ੂਰ ਸਾਹਿਬ ਜੀ ਦੀ part. 9 ਦਾ ਪਹਿਲਾ ਹਿੱਸਾ। ਇਹ ਵੀ ਮੈਂ part. 9 ਦੋ ਹਿੱਸਿਆਂ 'ਚ ਪਾਵਾਂਗੀ, ਕਿਉਂਕਿ ਇਹ ਵੀ ਬਹੁਤ ਲੰਬਾ ਹੋ ਜਾਣਾ ਸੀ, ਇਸ ਕਰਕੇ ਮੈਂ ਅੱਧਾ ਪਾ ਰਹੀ ਹਾਂ। ਸੋ ਅੱਜ ਹੈਗੀ 31 ਦਸੰਬਰ 2025 ਤੇ ਸਾਲ ਦਾ ਆਖਰੀ ਦਿਨ, ਤੇ ਸਾਡਾ ਵੀ ਇੱਥੇ ਬਸ ਆਖਰੀ ਦਿਨ ਸੀ ਹਜ਼ੂਰ ਸਾਹਿਬ ਦੇ ਵਿੱਚ, ਤੇ ਮਨ ਥੋੜ੍ਹੇ ਜਿਹੇ ਪਰੇਸ਼ਾਨ ਹੋਏ ਹੋਏ ਸੀ, ਬਸ ਦਿਲ ਜਿਹਾ ਨਹੀਂ ਲੱਗਦਾ ਪਿਆ ਸੀ।
ਗਾਇਸ, ਅੱਜ ਅਸੀਂ ਜਾ ਰਹੇ ਹਾਂ ਦੁਬਾਰਾ ਤੋਂ ਬਾਜ਼ਾਰ ਘੁੰਮਣ।
ਇਹ ਸਾਡਾ ਲਾਸਟ ਦਿਨ ਆ, ਦਿਲ ਨਹੀਂ ਕਰਦਾ ਪਿਆ ਉੱਦਾਂ ਜਾਣ ਨੂੰ, ਬਟ
ਜੋ ਹਾਂਜੀ, ਜੋ ਥੋੜਾ ਬਹੁਤਾ ਸਮਾਨ ਰਹਿ ਗਿਆ ਵਾ ਹਨਾ, ਸ਼ਾਪਿੰਗ ਕਰਨੀ, ਉਹ ਕਰਨੀ ਆ ਅੱਜ ਦੁਬਾਰਾ ਤੋਂ ਫੇਰ। ਤੇ ਸਾਡੇ ਨਾਲ ਬਣੇ ਰਹੋ, ਤੁਹਾਨੂੰ ਦਿਖਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਘੋੜਿਆਂ ਵਾਲੇ ਉੱਥੇ ਬਸ ਤਬੀਲਾ ਕਹਿੰਦੇ ਹੁੰਦੇ ਆ ਹੈ, ਅਸਤਬਲ ਚ ਲੈ ਕੇ ਜਾਵਾਂਗੇ ਤੁਹਾਨੂੰ।
ਅਸਤਬਲ। ਅਸਤਬਲ।
ਤੇ ਚਲੋ ਸਾਡੇ ਨਾਲ ਫਿਰ। Okay, bye bye guys.
ਹਾਂਜੀ, ਆ ਜਾਓ ਜੀ, ਪਹਿਲਾਂ ਪ੍ਰਸ਼ਾਦਾ ਛਕ ਲਓ। ਦਲੇ ਛੋਲਿਆਂ ਦੀ ਦਾਲ, ਫੁਲਕਾ ਤੇ ਪੁਦੀਨੇ ਦੀ ਚਟਨੀ। ਬਹੁਤ ਟੇਸਟੀ ਸੀਗੀ ਚਟਨੀ। ਅਸੀਂ ਹਮੇਸ਼ਾ ਇਸ ਚਟਨੀ ਕਰਕੇ ਇੱਥੇ ਲੰਗਰ ਛਕਦੇ ਸੀ ਵੀ ਚਟਨੀ ਸਵਾਦ ਮਿਲਦੀ ਆ। ਸੋ ਆਪਾਂ ਲੰਗਰ ਛਕ ਕੇ ਬਾਹਰ ਨਿਕਲੇ, ਕਿਸੇ ਦਾ ਸਮਾਨ ਰਹਿ ਗਿਆ ਸੀ ਰੂਮ 'ਚ, ਉਹ ਰੂਮ 'ਚ ਸਮਾਨ ਲੈਣ ਚਲੇ ਗਏ ਤੇ ਆਪਾਂ ਇੱਥੇ ਬਾਹਰ ਵੇਟ ਕੀਤੀ। ਲੰਗਰ ਹਾਲ 'ਚ ਬਾਹਰ ਨਿਕਲ ਕੇ ਆਹ ਦੇਖੋ, ਇੱਥੇ ਘਰ ਦੇਖੋ ਕਿੰਨੀਆਂ ਨੀਵੀਆਂ ਨੀਵੀਆਂ ਦੀਵਾਰਾਂ ਨੇ, ਹੈ ਨਾ, ਸੋਹਣਾ ਬਹੁਤ ਸੀ ਬਣਿਆ ਹੋਇਆ। ਤੇ ਉਸ ਤੋਂ ਬਾਅਦ ਆਪਾਂ ਆ ਗਏ ਗੁਰਦੁਆਰਾ ਸਾਹਿਬ। ਇੱਥੇ ਫਿਰ ਆਪਾਂ ਸਾਰਿਆਂ ਨੇ ਮੱਥਾ ਟੇਕਣਾ। ਅੱਜ 31 ਤਰੀਕ ਆ, ਨਵਾਂ ਸਾਲ ਚੜ੍ਹਨਾ ਵਾ ਤੇ ਅਸੀਂ ਨਤਮਸਤਕ ਹੋਣ ਆਏ ਆ ਜੀ। ਸਾਲ ਦਾ ਆਖਰੀ ਦਿਨ ਆ ਜੀ। ਬਾਬਾ ਜੀ ਦੇ ਦਰਬਾਰ 'ਚ ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ। ਬਾਬਾ ਜੀ ਨੇ ਸਾਨੂੰ ਖੁੱਲ੍ਹੇ ਦਰਸ਼ਨ ਦਿੱਤੇ ਜਿੰਨੇ ਦਿਨ ਵੀ ਅਸੀਂ ਰਹੇ ਹਾਂ। ਬਹੁਤ ਵਧੀਆ, ਜਿੱਦਾਂ ਗੁਰੂ ਪਿਤਾ ਜੀ ਬੁਲਾਉਂਦੇ ਸੀ, ਆ ਜਾਓ ਬੱਚਿਓ, ਆ ਜਾਓ, ਮੈਂ ਤੁਹਾਡੀ ਵੇਟ ਕਰਦਾ ਪਿਆ। ਸੋ ਅਸੀਂ ਵੀ ਇੱਥੇ ਬੈਠ ਕੇ ਵੇਟ ਕੀਤੀ। ਸਾਡੇ ਅੱਗੇ ਪਿੱਛੇ ਹੋ ਜਾਂਦੇ ਸੀ ਜਿਹੜੇ ਨਾਲ ਦੇ ਪਰਸਨ ਹੁੰਦੇ ਸੀ, ਤੇ ਜਦੋਂ ਨਾਲ ਮਿਲ ਜਾਂਦੇ ਸੀ ਫਿਰ ਆਪਾਂ ਇਕੱਠੇ ਮੱਥਾ ਟੇਕਣ ਚੱਲਦੇ ਹੁੰਦੇ ਸੀਗੇ। ਮੱਥਾ ਟੇਕਣ ਤੋਂ ਬਾਅਦ ਫਿਰ ਅੱਗੇ ਪਿੱਛੇ ਹੋ ਜਾਂਦੇ ਸੀ। ਸੋ ਫਿਰ ਅਸੀਂ ਇੱਥੇ ਦਰਬਾਰ ਸਾਹਿਬ 'ਚ ਅੰਦਰ ਬੈਠ ਕੇ ਥੋੜ੍ਹੀ ਦੇਰ ਕੀਰਤਨ ਸਰਵਣ ਕੀਤਾ, ਸੁਣਿਆ, ਬਹੁਤ ਵਧੀਆ ਲੱਗਿਆ, ਕਿਉਂਕਿ ਅੱਜ ਲਾਸਟ ਦਿਨ ਸੀ ਸਾਡਾ ਇੱਥੇ, ਕਿਉਂਕਿ ਕੱਲ੍ਹ ਸਾਡੀ ਟ੍ਰੇਨ ਸੀ ਮੋਰਨਿੰਗ ਦੀ 1 ਤਰੀਕ ਦੀ, ਤੇ ਅਸੀਂ ਚਲੇ ਜਾਣਾ ਸੀ ਘਰ। ਤੇ ਅੱਜ ਆਪਾਂ ਆਪਣੇ ਗੁਰੂ ਪਿਤਾ ਦੀ ਨਿੱਘੀ ਗੋਦ ਵਿੱਚ ਬੈਠ ਕੇ ਆਨੰਦ ਲਿਆ ਥੋੜ੍ਹਾ ਕੀਰਤਨ ਦਾ। ਅੰਦਰ ਰਸ਼ ਹੋ ਗਿਆ, ਫਿਰ ਅਸੀਂ ਬਾਹਰ ਆ ਕੇ ਬੈਠ ਗਏ। ਇਹ ਦਰਬਾਰ ਸਾਹਿਬ ਦਾ ਪਿਛਲਾ, ਜਿੱਦਾਂ ਇੱਥੇ ਵੀ ਚਾਰ ਦਰਵਾਜ਼ੇ ਨੇ, ਹੈ ਨਾ, ਜਿਹੜੇ ਮਰਜ਼ੀ ਦਰਵਾਜ਼ੇ ਸਾਈਂ ਅੰਮ੍ਰਿਤਸਰ ਵਿੱਚ ਹੈ ਨਾ, ਅੰਮ੍ਰਿਤਸਰ ਦਰਬਾਰ ਸਾਹਿਬ, ਹਰਿਮੰਦਰ ਸਾਹਿਬ 'ਚ ਲਾਈਕ ਸੇਮ ਉੱਦਾਂ ਹੀ। ਇੱਥੇ ਸਾਰੇ ਬੈਠੇ ਸੀ। ਇੱਧਰ ਦੇਖੋ ਜੀ, ਆਹ ਹੈਗਾ ਗੇਟ ਨੰਬਰ 5 ਦੇ ਬਾਹਰ ਦਾ ਦਰਵਾਜ਼ਾ। ਇੱਥੇ ਦਾਲ ਦਾ ਲੰਗਰ ਜਿਹੜਾ ਤੁਹਾਨੂੰ ਦੱਸਿਆ ਸੀ ਛਕਾਉਂਦੇ ਆ। ਜਦੋਂ ਗੁਰੂ ਸਾਹਿਬ ਜੀ ਆਪਣੀਆਂ ਫੌਜਾਂ ਜ਼ਖਮੀ ਹੁੰਦੀਆਂ ਸੀ, ਉਹਨੂੰ ਦਾਲ ਦਾ ਲੰਗਰ ਛਕਾਉਂਦੇ ਸੀ। ਇਹ ਉਹ ਦਾਲ ਦਾ ਲੰਗਰ ਲੱਗਣਾ, ਹਾਲੇ ਉਹ ਲੱਗਣਾ ਵਾ। ਸੰਗਤ ਆ ਕੇ ਬੈਠ ਰਹੀ ਆ ਆਪਣੇ ਬਾਟੇ ਕੌਲੀਆਂ ਲੈ ਕੇ। ਸੋ ਇੱਧਰ ਦਾਲ ਦਾ ਲੰਗਰ ਲੱਗਣਾ ਸ਼ੁਰੂ ਹੋ ਗਿਆ। ਸੋ ਆਪਾਂ ਥੋੜ੍ਹੀ ਦੇਰ ਉੱਥੇ ਬੈਠ ਕੇ ਤੇ ਕੀਰਤਨ ਸਰਵਣ ਕਰਕੇ ਆਪਾਂ ਚਲੇ ਗਏ ਜੀ ਗੋਬਿੰਦ ਕਾ ਬਾਗ, ਗੁਰਦੁਆਰਾ ਗੋਬਿੰਦ ਕਾ ਬਾਗ ਨੂੰ ਤੁਰ ਪਏ ਜੀ। ਇਹ ਗੇਟ ਨੰਬਰ 5 ਦੇ ਬਿਲਕੁਲ ਓਪੋਜ਼ਿਟ ਆ। ਗੇਟ ਨੰਬਰ 5 ਤੁਸੀਂ ਜਾਓਗੇ, ਗੇਟ ਨੰਬਰ 5 ਤੋਂ ਥੋੜ੍ਹੀ ਕੁ ਦੂਰ ਤੇ ਆ, I think 1 kilometre, ਅੱਧਾ ਕਿਲੋਮੀਟਰ ਦੀ ਦੂਰੀ ਤੇ ਹੀ ਆ ਇਹ ਗੁਰਦੁਆਰਾ ਸਾਹਿਬ। ਉਹ ਦੇਖੋ ਜੀ ਸਾਹਮਣੇ, ਗੇਟ ਨੰਬਰ 5 ਤੋਂ ਬਾਹਰ ਨਿਕਲਦੇ ਸਿੱਧਾ ਹੀ ਜਾਣਾ ਤੁਸੀਂ ਸਟ੍ਰੇਟ, ਕਿਤੇ ਨਹੀਂ ਮੁੜਨਾ ਚੁੜਨਾ, ਬਸ ਸਿੱਧਾ ਹੀ ਇਹ ਗੁਰਦੁਆਰਾ ਸਾਹਿਬ ਆ ਜਾਂਦਾ, ਗੁਰੂ ਗੋਬਿੰਦ ਕਾ ਬਾਗ। ਇੱਥੇ ਹੀ ਲੇਜ਼ਰ ਸ਼ੋਅ ਚੱਲਦੇ ਆ। ਜਿਹੜਾ ਲੇਜ਼ਰ ਸ਼ੋਅ ਆਪਾਂ ਰਾਤ ਨੂੰ ਚੱਲਦਾ ਨਾ, ਉਹ ਇਸੇ ਗੁਰਦੁਆਰੇ ਚੱਲਦਾ ਵਾ, ਗੁਰਦੁਆਰਾ ਸਾਹਿਬ ਦੇ ਵਿੱਚ। ਦੇਖੋ ਜੀ, ਉਹ ਸਾਹਮਣੇ ਲਿਖਿਆ ਵੀ ਹੋਇਆ, ਅੱਜ ਲੇਜ਼ਰ ਸ਼ੋਅ ਚਾਲੂ ਹੈ। ਸੋ ਇੱਥੇ ਲੇਜ਼ਰ ਸ਼ੋਅ ਹੁੰਦਾ, ਇੱਥੇ ਹੀ ਇਹ ਗੋਬਿੰਦ ਕਾ ਬਾਗ ਹੈ ਜੀ। ਤੇ ਆਹ ਲਿਖਿਆ ਜੀ, ਸਾਧ ਸੰਗਤ ਨੂੰ ਬੇਨਤੀ ਹੈ, ਦਰਬਾਰ ਸਾਹਿਬ ਦੇ ਦਰਸ਼ਨਾਂ ਨੂੰ ਹਾਫ ਪੈਂਟ ਬਰਮੂਡਾ ਪਾ ਕੇ ਧਾਰਨ ਕਰਕੇ ਅੰਦਰ ਜਾਣਾ ਮਨ੍ਹਾ ਹੈ। ਸੋ ਕਰੋ ਦਰਸ਼ਨ ਜੀ, ਕਿੰਨਾ ਸੋਹਣਾ ਇਹ ਬਾਗ ਹੀ ਸੀ, ਯਾਨੀ ਕਿ ਇੱਕ ਬਾਗ ਹੀ ਆ, ਇੱਕ ਬਗੀਚਾ, ਇੱਕ ਗਾਰਡਨ ਆ। ਗਾਰਡਨ ਦੇ ਵਿੱਚ ਹੀ ਬਣਿਆ ਹੋਇਆ ਵਾ ਇਹ ਗੁਰਦੁਆਰਾ ਸਾਹਿਬ। ਆਹ ਜਿਹੜਾ ਪਾਥ ਜਾ ਰਿਹਾ, ਉਧਰ ਸਾਹਮਣੇ ਲੇਜ਼ਰ ਸ਼ੋਅ ਚੱਲਦਾ ਰਾਤ ਨੂੰ। ਕਰੋ ਦਰਸ਼ਨ ਜੀ ਸਾਰੇ ਜਣੇ।
ਇੱਥੇ ਹੁੰਦਾ ਲੇਜ਼ਰ ਸ਼ੋਅ, ਉਹ ਸ਼ਾਵਰ ਚੱਲਦੇ ਆ, ਉਹ ਸ਼ਾਵਰ ਦੇ ਨਾਲ ਫਿਰ ਇਹ ਲੇਜ਼ਰ ਸ਼ੋਅ ਹੁੰਦਾ ਵਾ। ਇੱਥੇ ਚੱਲਦਾ ਲੇਜ਼ਰ ਸ਼ੋਅ। ਆਹ ਸ਼ਾਵਰ ਫੁਹਾਰੇ ਚੱਲਦੇ ਆ, ਦੇਖੋ, ਦਿਖਾਉਂਦੀ ਹਾਂ ਤੁਹਾਨੂੰ। ਉਹ ਦੇਖੋ, ਆਹ ਸ਼ਾਵਰ ਚੱਲਦੇ ਆ ਤੇ ਲੇਜ਼ਰ ਸ਼ੋਅ ਹੁੰਦਾ ਵਾ। ਆਹ ਸ਼ਾਵਰ ਚੱਲਦੇ ਆ, ਉਹ ਦੇਖੋ ਸ਼ਾਵਰ ਹੀ ਸ਼ਾਵਰ ਆ ਨਾ। ਆਹ ਸ਼ਾਵਰ ਚੱਲਦੇ ਆ ਤੇ ਇੱਥੇ ਲੇਜ਼ਰ ਸ਼ੋਅ ਹੁੰਦਾ। ਇੱਥੇ ਸੰਗਤਾਂ ਬੈਠੀਆਂ ਹੁੰਦੀਆਂ ਸਾਰੀਆਂ, ਇੱਥੇ ਸੰਗਤ ਬੈਠਣ ਦਾ ਵਾ, ਇੱਥੇ ਹੁੰਦਾ ਲੇਜ਼ਰ ਸ਼ੋਅ। ਆਹ ਦੇਖੋ ਜੀ, ਇਹ ਹੈਗਾ ਗੋਬਿੰਦ ਕਾ ਬਾਗ। ਇਹਦੇ ਅੰਦਰ ਆਪਾਂ ਐਂਟਰ ਕਰਦੇ। ਹੁਣ ਆਪਾਂ ਟੇਕਣ ਲੱਗੇ ਮੱਥਾ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ। ਸਾ ਧਰਤ ਪਈ ਹਰਿਆਵਲੀ, ਜਿੱਥੇ ਪਿਆ ਸਤਿਗੁਰ ਬੈਠਾ ਜਾਏ।
ਆ ਦੇਖੋ ਜੀ, ਬੂਟੇ ਵੀ ਚੜ੍ਹਦੇ ਆ। ਜਿਨ੍ਹਾਂ ਦੀ ਕੋਈ ਮਨੋਕਾਮਨਾ ਪੂਰੀ ਹੁੰਦੀ ਤੇ ਆ ਫਲਾਂ ਵਾਲੇ ਬੂਟੇ ਚੜ੍ਹਾ ਕੇ ਜਾਂਦੇ ਇੱਥੇ। ਬੱਚਾ ਨਹੀਂ ਹੁੰਦਾ, ਇਹ ਜੋਤ ਆ। ਇੱਧਰ ਪ੍ਰਸ਼ਾਦ ਮਿਲਦਾ ਜੀ।
ਪ੍ਰਸ਼ਾਦ ਬਾਹਰ ਜਾ ਕੇ ਖਾਈਏ, ਇੱਥੇ ਨਾ ਖਾਣ ਬਹਿ ਜੀ ਜੋਕਾਂ ਕਰ। ਇਹ ਇਤਿਹਾਸ ਆ ਜੀ।
ਬਿਲਕੁਲ ਸਾਹਮਣੇ ਐਡੀ ਇਸ ਤੋਂ
ਹਾਂਜੀ, ਆਹ ਦੇਖੋ, ਬਿਲਕੁਲ ਆਪਾਂ ਨੇੜੇ ਆ ਚੁੱਕੇ ਹਾਂ। ਇੱਥੇ ਹੁੰਦਾ ਲੇਜ਼ਰ ਲਾਈਟ ਸ਼ੋਅ। ਆਹ ਜਗ੍ਹਾ ਵਾ ਜਿੱਥੇ ਲੇਜ਼ਰ ਲਾਈਟ ਸ਼ੋਅ ਹੁੰਦਾ ਆਪਣਾ ਸ਼ਾਵਰ ਦੇ ਨਾਲ। ਤੁਸੀਂ ਦੇਖੋ ਕਿੰਨੀ ਟੈਕਨੋਲੋਜੀ ਇਹਨਾਂ ਨੇ ਵਰਤੀ ਆ, ਇੱਥੇ ਲੇਜ਼ਰ ਲਾਈਟ ਸ਼ੋਅ ਕਰਦੇ ਆ ਇਹ। ਕਿੰਨੀ ਟੈਕਨੋਲੋਜੀ ਵਰਤਦੇ ਆ ਲੇਜ਼ਰ ਲਾਈਟ ਸ਼ੋਅ ਕਰਨ ਲਈ ਇਹ। ਆਹ ਦੇਖੋ, ਆਹ ਵਾ ਲੇਜ਼ਰ ਲਾਈਟ ਸ਼ੋਅ, ਕਿੱਡਾ ਵੱਡਾ ਉਹ ਆ ਗਰਾਊਂਡ, ਕਿੰਨੇ ਸ਼ਾਵਰ, ਕਿੰਨੇ ਟੈਕਨੋਲੋਜੀ, ਕਿੰਨਾ ਮਾਈਂਡ ਸੈੱਟ ਕਰਨਾ ਪੈਂਦਾ ਇਸ ਚੀਜ਼ ਨੂੰ ਬਣਾਉਣ ਲਈ, ਲੇਜ਼ਰ ਲਾਈਟ ਸ਼ੋਅ ਤੇ ਪੂਰੀ ਇਤਿਹਾਸਿਕ ਹਿਸਟਰੀ ਦਿਖਾਉਣ ਲਈ ਬਹੁਤ ਹੀ ਜ਼ਿਆਦਾ ਕਰਨਾ ਪੈਂਦਾ। ਦੇਖੋ ਕਿੱਡਾ ਵੱਡਾ ਹੈ ਨਾ। ਤੇ ਵਾਓ।
ਸੋ ਆਪਣੇ ਬੱਚੇ ਤਾਂ ਇੱਥੇ ਬਿਲਕੁਲ ਐਂ ਭੁੱਲੇ ਫਿਰਦੇ ਸੀ ਵੀ ਅਸੀਂ ਘਰ ਵੀ ਜਾਣਾ ਵਾ। ਕਿੱਦਾਂ ਲੇਟ ਲਟਈਆ ਹੁੰਦਾ ਪਿਆ ਦੇਖੋ। ਬਾਗ ਦੇ ਵਿੱਚ ਆ ਕੇ ਲੋਕਲ ਆਪਣੇ ਵੀ ਹੈਗੇ ਨੇ, ਪਰ ਉੱਥੇ ਕੰਮ ਹੀ ਖਰਾਬ ਕੀਤਾ ਹੁੰਦਾ ਵਾ ਕਾਫੀ ਮੋਸਟਲੀ ਬੱਚਿਆਂ ਨੇ। ਸੋ ਆਪਾਂ ਫਿਰ ਬਾਹਰ ਜਾਣ ਲੱਗੇ, ਜਲ ਛਕਿਆ। ਇੱਥੇ ਚੱਲਦਾ ਸੀਗਾ ਵਾਟਰ ਕੂਲਰ, ਜਲ ਛਕਿਆ, ਪਿਆਸ ਬਹੁਤ ਲੱਗ ਗਈ ਸੀ। ਬਹੁਤ ਵੱਡਾ ਗੁਰਦੁਆਰਾ ਸਾਹਿਬ ਸੀ। ਨਹੀਂ, ਗੁਰਦੁਆਰਾ ਦੇ ਅੰਦਰ ਪ੍ਰਕਾਸ਼ ਤਾਂ ਹੈਗਾ, ਪਰ ਜਿਹੜਾ ਬਾਗ ਆ ਉਹ ਬਹੁਤ ਵੱਡਾ ਗਾਰਡਨ ਆ। ਗਾਰਡਨ ਬਹੁਤ ਵੱਡਾ ਸੀਗਾ, ਸਾਰਾ ਘੁੰਮੇ ਫਿਰੇ। ਸੋ ਬੱਚੇ ਨਹੀਂ ਆ ਰਹੇ ਸੀਗੇ, ਆਵਾਜ਼ਾਂ ਮਾਰ ਮਾਰ ਕੇ ਉਹਨੂੰ ਲੈ ਕੇ ਆਂਦਾ ਵੀ ਆ ਜਾਓ, ਆ ਜਾਓ, ਹੁਣ ਆ ਜਾਓ। ਉਹ ਨਹੀਂ ਆ ਰਹੇ ਸੀ। ਅਸੀਂ ਐਗਜ਼ਿਟ ਹੋਣ ਲੱਗੇ ਸੀ, ਅਸੀਂ ਕਿਹਾ ਹੁਣ ਚੱਲੀਏ। ਇੱਧਰ ਵੀ ਦੇਖੋ, ਹਾਲੇ ਤਾਂ ਮੈਂ ਇੱਧਰ ਤੁਹਾਨੂੰ ਲੈ ਕੇ ਨਹੀਂ ਗਈ। ਇੱਧਰ ਵੀ ਬਹੁਤ ਵੱਡਾ ਸੀਗਾ। ਹਾਲੇ ਬਸ ਇੰਨੇ ਕੁ ਦੇ ਵਿੱਚ ਹੀ ਸਾਡਾ ਤਾਂ ਵਲੋਗ ਫੁੱਲ ਹੋਣ ਵਾਲਾ ਸੀਗਾ ਅਤੇ ਸਪੇਸ ਵੀ ਫਿਰ ਘੱਟ ਜਾਂਦੀ ਹੈ। ਸੋ ਫਿਰ ਵਾਪਸੀ ਆਪਾਂ ਆ ਗਏ। ਵਾਪਸੀ ਆ ਕੇ ਆਪਾਂ ਦਾਲ ਦਾ ਲੰਗਰ ਛਕਿਆ, ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਗੁਰੂ ਗੋਬਿੰਦ ਸਿੰਘ ਦੇ ਸਾਹਿਬ ਦੇ ਟਾਈਮ ਤੋਂ ਚੱਲਦਾ ਆ ਰਿਹਾ ਵਾ। ਸਾਰੇ ਸੰਗਤ ਲੰਗਰ ਛਕਦੀ ਹੈ ਜੀ। ਇਹ ਲੰਗਰ ਜ਼ਰੂਰ ਛਕ ਕੇ ਆਇਆ ਕਰੋ ਜਿਹੜੇ ਵੀ ਜਾਂਦੇ ਨੇ। ਗੇਟ ਨੰਬਰ 5 ਦੇ ਬਾਹਰ ਲੱਗਦਾ ਇਹ।
ਅੰਦਰਲੀ ਸਾਈਡ ਤੇ, ਬਾਹਰ ਨਾ ਦੇਖਣ ਬਹਿ ਜਿਓ ਵੀ ਅੰਦਰਲੀ ਸਾਈਡ ਗੇਟ ਨੰਬਰ 5 'ਚ। ਠੀਕ ਹੈ ਜੀ, ਅਸੀਂ ਵੇਟ ਕਰ ਰਹੇ ਸੀ ਵੀ ਚਲੋ ਬਾਟੀਆਂ ਮਿਲਣ ਸਾਨੂੰ, ਅਸੀਂ ਵੀ ਲੰਗਰ ਛਕੀਏ। ਸੋ ਅਸੀਂ ਲੰਗਰ ਛਕਿਆ ਤੇ ਆਪਾਂ ਆ ਗਏ ਆਪਣੇ ਰੂਮ 'ਚ ਵਾਪਸ। ਬਹੁਤ ਥੱਕ ਜਿਹੇ ਗਏ ਸੀ, ਅੱਖਾਂ ਦੇਖੋ ਸਾਡੀਆਂ ਨੀਂਦ ਪੂਰੀ ਨਾ ਹੋਣ ਕਰਕੇ ਸੁੱਜੀਆਂ ਪਈਆਂ, ਡਾਰਕ ਸਰਕਲ ਹੋਏ ਪਏ, ਹੋਰ ਹੀ ਤਰ੍ਹਾਂ ਹੋਈ ਪਈ ਆ। ਤੇ ਕੁਛ ਇੱਥੇ ਨੀਂਦ ਨਹੀਂ ਨਾ ਪੂਰੀ ਹੁੰਦੀ, ਟਾਈਮ ਨਾਲ ਉੱਠ ਕੇ ਮੱਥਾ ਟੇਕਣਾ ਪੈਂਦਾ ਇੱਦਾਂ ਉੱਦਾਂ, ਆਪਣਾ ਘਰ ਵਰਗਾ ਮਾਹੌਲ ਨਹੀਂ ਹੈਗੀ ਵੀ ਜਦੋਂ ਮਰਜ਼ੀ ਉੱਠ ਕੇ ਚੱਲ ਜਾਈਏ। ਥੱਕੇ ਹਾਰੇ ਵੇ ਸੀ, ਆ ਕੇ ਅਸੀਂ ਫੇਰ ਥੱਕ ਗਏ, ਫਿਰ ਅਸੀਂ ਲੇਟ ਗਏ, ਥੋੜ੍ਹੀ ਰੈਸਟ ਕਰਨ ਲੱਗ ਗਏ, ਕਿਉਂਕਿ ਅਸੀਂ ਫਿਰ ਕਹਿੰਦੇ ਸੀ ਵੀ ਮਾਰਕੀਟ ਫੇਰ ਘੁੰਮ ਕੇ ਆਵਾਂਗੇ ਸਾਰੇ ਜਾਣੇ। ਰੈਸਟ ਕੀਤਾ ਤੇ ਅਗਲਾ ਪਾਰਟ ਤੁਹਾਨੂੰ ਮਾਰਕੀਟ ਵਿੱਚ ਲੈ ਕੇ ਜਾਵਾਂਗੇ। ਸੋ ਮਿਲਦੇ ਹਾਂ ਆਪਾਂ ਨੈਕਸਟ ਪਾਰਟ ਵਿੱਚ, ਤਦ ਤੱਕ ਲਈ ਇਜਾਜ਼ਤ, ਬਾਏ ਬਾਏ।